ਡਿਸਾਈਡ ਕਰ ਰਹੇ ਸੀ ਕਿ ਸਾਰੀ ਫੈਮਿਲੀਜ਼। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? Welcome to my new vlog. ਤੇ ਅੱਜ ਆਪਾਂ ਚੱਲੇ ਆਂ ਰੈਡੀ ਸ਼ੈਡੀ ਹੋ ਕੇ ਉੱਪਰ ਹੈਲੀਪੈਡ ਦੇਖਣ। ਗਏ ਸੀ ਪਹਿਲਾਂ ਇੱਕ ਵਾਰੀ, ਸ਼ਾਮ ਨੂੰ ਲੈ ਕੇ ਗਏ ਸੀ ਮੈਨੂੰ, ਤੇ ਪਰ ਉਸ ਦਿਨ ਬੜਾ ਜ਼ਿਆਦਾ ਥੱਕ ਗਏ ਸੀ, ਫਿਰ 2 ਦਿਨ ਰੈਸਟ ਕੀਤੀ। ਤੇ ਅੱਜ ਡਿਸਾਈਡ ਕਰ ਰਹੇ ਸੀ ਕਿ ਸਾਰੀ ਫੈਮਿਲੀਜ਼ ਜਿੰਨੀਆਂ ਵੀ ਆਏ ਹੋਏ ਨੇ, ਸਾਰੇ ਇਕੱਠੇ ਜਾਂਦੇ ਆ। ਰਾਤੀ ਗਰੁੱਪ 'ਚ ਸਾਰਿਆਂ ਨੇ ਮੈਸੇਜ ਪਾਤਾ ਸੀ ਕਿ ਵੀ ਆਪਾਂ ਦਿਨੇ ਜਾਵਾਂਗੇ। ਤੇ ਹੁਣ ਰੈਡੀ ਸ਼ੈਡੀ ਹੋ ਚੁੱਕੇ ਆ, ਬ੍ਰੇਕਫਾਸਟ ਕਰ ਲਿਆ ਆਪਾਂ ਤੇ ਹੁਣ ਚੱਲੇ ਆ ਉੱਤੇ। ਚਲੋ ਮਿਲਦੇ ਆ ਤੁਹਾਨੂੰ ਉੱਥੇ। ਸੋ ਅਸੀਂ ਫਾਈਨਲੀ ਪਹੁੰਚ ਚੁੱਕੇ ਸੀ ਉੱਪਰ ਤੇ ਇੱਥੋਂ ਦਾ ਨਜ਼ਾਰਾ ਬਹੁਤ ਹੀ ਵਧੀਆ ਆ। ਨੇੜੇ ਦੇ ਪਹਾੜ ਇੰਨੇ ਵਧੀਆ ਨੇ ਕਿ ਇਹਨਾਂ ਨੂੰ ਦੇਖ ਜੀ ਕਰਦਾ ਬਸ ਦੇਖੀ ਜਾਓ, ਇਦਾਂ ਲੱਗਦਾ ਆਪਣੇ ਲਾਗੇ ਹੀ ਨੇ। ਤੇ ਉਹ ਉੱਪਰ ਬਰਫ਼ ਪਈ ਹੋਈ ਸੀ ਕਿਉਂਕਿ ਰਾਤ ਮੌਸਮ ਥੋੜਾ ਖਰਾਬ ਸੀ, ਤੇ ਦਿਨੇ ਜਦੋਂ ਉਹਨਾਂ ਨੂੰ ਧੁੱਪ ਪੈਂਦੀ ਪਹਾੜਾਂ ਤੇ, ਤੇ ਹੋਰ ਵੀ ਸੋਹਣੇ ਲੱਗਦੇ। ਇੱਥੇ ਹੀ ਜਿਹੜੇ ਆਹ ਘਰ ਨੇ, ਇੰਨੇ ਛੋਟੇ ਛੋਟੇ ਦਿਖਾਈ ਦਿੰਦੇ ਨੇ।
ਆਲ ਓਵਰ ਸਾਰਾ ਵਿਊ ਇੰਨਾ ਵਧੀਆ ਕਿ ਬਸ ਦੇਖੀ ਜਾਓ ਇਹਨੂੰ। ਬਹੁਤ ਹੀ ਸੋਹਣਾ ਲੱਗਦਾ ਨਜ਼ਾਰਾ ਇਹਨਾਂ ਪਹਾੜਾਂ ਦਾ। ਸੋ ਉਸ ਤੋਂ ਬਾਅਦ ਅਸੀਂ ਆ ਗਏ ਇੱਥੇ ਮਰਸੀ ਪਾਰਕ। ਇਹ ਵੀ ਪਾਰਕ ਇੰਨੀ ਸੋਹਣੀ ਆ ਕਿ ਮਤਲਬ ਕਿ ਬਸ ਜੀ ਕਰਦਾ ਬਸ ਇੱਥੇ ਹੀ ਬੈਠੇ ਰਹੋ, ਕਿ ਬਹੁਤ ਵਧੀਆ ਸੀ। ਬੱਚਿਆਂ ਲਈ ਝੂਲੇ ਲੱਗੇ ਹੋਏ ਸੀ, ਸਾਰੇ ਜਾਣੇ ਲੱਗੇ ਸੀ ਆਪੋ ਆਪਣਾ ਸ਼ੂਟ ਕਰਨ, ਕੋਈ ਵੀਡੀਓ ਸ਼ੂਟ ਕਰ ਰਿਹਾ ਸੀ, ਕੋਈ ਫੋਟੋਆਂ ਕਲਿੱਕ ਕਰ ਰਹੇ ਸੀ। ਇੱਧਰ ਕਈਆਂ ਦੇ ਪੋਜ਼ ਬਣ ਰਹੇ ਸੀ ਰੋਮਾਂਟਿਕ। ਸਾਰੇ ਲੱਗੇ ਹੋਏ ਸੀ ਕਿ ਆਪੋ ਆਪਣੇ ਇੰਜੋਏ ਕਰਨ। ਅਸੀਂ ਵੀ ਆਪਣਾ ਥੋੜਾ ਜਿਹਾ ਫਿਰ ਵੀਡੀਓ ਸ਼ੂਟ ਕੀਤਾ ਤੇ ਉਸ ਤੋਂ ਬਾਅਦ ਜਾਣਾ ਸੀ ਅਸੀਂ ਮੂਵੀ ਦੇਖਣ ਵੀ, ਇਸ ਕਰਕੇ ਸਾਰਿਆਂ ਨੇ ਜਲਦੀ ਜਲਦੀ ਆਪਣੀਆਂ ਫੋਟੋਆਂ ਵਗੈਰਾ ਕਲਿੱਕ ਕਰਕੇ ਤੇ ਫਿਰ ਚੱਲੇ ਸੀ ਅਸੀਂ ਵਾਪਸ। ਇੱਧਰ ਦੀ ਉਹ ਰਸਤਾ ਹੈ ਜਿੱਧਰ ਦੀ ਅਸੀਂ ਜਾਣਾ ਵਾਪਸ। ਤੇ ਇੱਧਰ ਹੱਲੇ ਵੀ ਕੁਝ ਕੁ ਦੀਆਂ ਫੋਟੋ ਸ਼ੂਟ ਮੁੱਕ ਨਹੀਂ ਰਿਹਾ ਸੀ। ਆਹ ਸੀ ਫਿਰ ਰਸਤਾ ਜਿੱਧਰ ਸੀ ਅਸੀਂ ਜਾ ਰਹੇ ਸੀ ਵਾਪਸ। ਉਸ ਤੋਂ ਬਾਅਦ ਅਸੀਂ ਜਾਣਾ ਸੀ ਨੀਚੇ। ਵੈਸੇ ਇੱਕ ਪੁਆਇੰਟ ਹੋਰ ਹੈ ਜਿੱਥੇ ਅਸੀਂ ਜਾਣਾ ਸੀ, ਤੁਹਾਨੂੰ ਅੱਗੇ ਨਾਲ ਦੀ ਨਾਲ ਦਿਖਾਉਂਦੇ ਹਾਂ। ਇੱਧਰੋਂ ਦੀ ਅਸੀਂ ਚੱਲੇ ਸੀ ਵਾਪਸ ਤੇ ਇੱਧਰ ਸੀ ਰਸਤਾ ਜਿੱਧਰ ਦੀ ਅਸੀਂ ਵਾਪਸ ਜਾਣਾ ਸੀ। ਇੰਨਾ ਡੇਂਜਰਸ ਜਿਹਾ ਲੱਗਦਾ ਨਾ, ਛੋਟਾ ਛੋਟਾ, ਤੁਹਾਨੂੰ ਪਤਾ ਕਿ ਜਿੱਦਾਂ ਪਹਾੜੀ ਏਰੀਆ ਵਾ ਤੇ ਉਹਨੂੰ ਕੱਟ ਕੱਟ ਕੇ ਛੋਟਾ ਛੋਟਾ ਰਸਤਾ ਬਣਾਇਆ ਗਿਆ ਵਾ। ਬੜਾ ਖਤਰਨਾਕ ਜਿਹਾ ਲੱਗਦਾ ਸੀ, ਪਰ ਫਿਰ ਵੀ ਚਲੋ ਰਸਤਾ ਜਿੱਦਾਂ ਦਾ ਵੀ ਸੀ ਜਾਣਾ ਸੀ, ਜਾਂਦੇ ਆ ਕਿ ਡੇਲੀ ਅਪ ਡਾਊਨ ਦਾ ਪਤਾ। ਆਹ ਸੀ ਟਰੀ ਜਿਹਨੂੰ ਕਹਿੰਦੇ ਆ ਬੋਟਲ ਬਰਸ਼ ਟਰੀ। ਤੁਹਾਨੂੰ ਦੇਖ ਕੇ ਪਤਾ ਲੱਗ ਗਿਆ ਹੋਣਾ ਕਿ ਕਿਹਦੀ ਗੱਲ ਕਰ ਰਹੀ ਮੈਂ। ਉਸ ਤੋਂ ਬਾਅਦ ਅਸੀਂ ਆ ਗਏ ਇੱਥੇ ਸੈਲਫੀ ਪੁਆਇੰਟ ਤੇ। ਇਹ ਬਹੁਤ ਹੀ ਵਧੀਆ ਲੱਗਾ ਮੈਨੂੰ ਤਾਂ, ਸਭ ਨਾਲੋਂ ਜ਼ਿਆਦਾ ਵਧੀਆ ਉਹ ਲੱਗਾ। ਉਸ ਤੋਂ ਬਾਅਦ ਅਸੀਂ ਸਾਰੇ ਚਲੇ ਗਏ ਸੀ ਨੀਚੇ ਵਾਪਸ, ਕਿਉਂਕਿ ਜਾਣਾ ਸੀ ਫਿਰ ਮੂਵੀ ਦੇਖਣ ਵੀ। ਸੋ ਫਾਈਨਲੀ ਅਸੀਂ ਚੱਲੇ ਸੀ ਨੀਚੇ।
ਕਿ ਹੁਣ ਆਪਾਂ ਚੱਲੇ ਆ ਨੀਚੇ, ਸਾਰਿਆਂ ਨੇ ਫੋਟੋ ਸ਼ੂਟ ਹੋ ਗਿਆ ਵਾ ਤੇ ਫਿਰ ਜਾ ਕੇ ਖਾਂਦੇ ਆ ਖਾਣਾ, ਕਿਉਂਕਿ ਬ੍ਰੇਕਫਾਸਟ ਸਿਰਫ ਕੀਤਾ ਸੀ ਤੇ ਆ ਗਏ ਸੀ ਉੱਪਰ। ਲਓ ਜੀ, ਘੁੰਮ ਫਿਰ ਕੇ ਆਪਾਂ ਆ ਚੁੱਕੇ ਆ ਵਾਪਸ ਤੇ ਹਾਲਤ ਬੜੀ ਹੋ ਚੁੱਕੀ ਆ ਖਰਾਬ, ਕਿਉਂਕਿ ਲੱਤਾਂ ਦਰਦ ਕਰਨ ਦੀਆਂ ਚੜ੍ਹਾਈ ਉੱਪਰ ਨੀਚੇ ਚੜ੍ਹ ਚੜ੍ਹ ਕੇ, ਪਤਾ ਨਹੀਂ ਕਿੱਧਰ ਕਿੱਧਰ ਦੀ ਰਸਤੇ ਥਾਣੀ ਗਏ ਸੀ ਆਪਾਂ ਤੇ ਹੁਣ ਥੱਕ ਹਾਰ ਕੇ ਆ ਗਏ ਆ। ਸਵੇਰੇ 10 ਵਜੇ ਦੇ ਗਏ ਸੀ ਤੇ 12:30 ਹੋ ਚੁੱਕੇ ਆ। 2.5 ਘੰਟੇ ਇੱਧਰ ਉੱਧਰ ਘੁੰਮ ਕਰਕੇ ਸਾਰਾ ਕੁਛ ਹੁਣ ਆਏ ਆ ਥੱਕ ਕੇ। ਉਹਨਾਂ ਨੇ ਫੋਨ ਲਾ ਲਿਆ ਆਪਣਾ, ਚਾਰਜ ਆਉਂਦੇ ਹੀ ਡੈਡ ਕਰ ਲਿਆ ਸੀ। ਅੱਜ ਫੋਟੋਗ੍ਰਾਫੀ ਕੀਤੀ, ਫੋਟੋਗ੍ਰਾਫਰ ਬਣੇ ਸੀ ਸਾਰੇ ਨੇ। ਸਿਰਫ ਬ੍ਰੇਕਫਾਸਟ ਕੀਤਾ ਤੇ ਹੁਣ ਚੱਲੇ ਆ ਕਰਨ ਲੰਚ ਆਪਾਂ, ਤੇ ਲੰਚ ਕਰਕੇ ਫਿਰ ਕਰਦੇ ਹਾਂ ਥੋੜੀ ਦੇਰ ਰੈਸਟ।
ਕੇ ਰੈਸਟ ਕਰਕੇ ਤੇ ਆਪਾਂ ਆ ਗਏ ਸੀ ਮੂਵੀ ਦੇਖਣ। ਕਮੈਂਟ ਕਰਕੇ ਦੱਸਿਓ ਕਿ ਕਿਹੜੀ ਮੂਵੀ ਹੈ। ਉਸ ਤੋਂ ਬਾਅਦ ਮੂਵੀ ਦੇਖ ਕੇ ਆਣ ਕੇ ਆਪਾਂ ਖਾਧਾ ਆਪਣਾ ਖਾਣ ਪੀਣ ਤੇ ਫਿਰ ਕਰਨੀ ਸੀ ਡਿਨਰ ਦੀ ਵੀ ਤਿਆਰੀ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। Bye bye.
ਮਿਲਦੇ ਤੁਹਾਨੂੰ ਹੁਣ ਨੈਕਸਟ ਵਲੌਗ 'ਚ। ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਕਮੈਂਟ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Bye bye.